ਮੈਨੂੰ ਅੱਜ ਤੁਹਾਡੀ ਲੋੜ ਹੈ। ਇੱਕ ਤੋਂ ਬਾਅਦ ਇੱਕ ਕਾਰਜਕ੍ਰਮ ਤੁਹਾਡੇ ਕੋਲ ਆਉਣਾ ਜੇ। ਜਿੱਥੇ ਇਹਨਾਂ ਨੇ ਨੋਮੀਨੇਸ਼ਨ ਫਾਈਲ ਕਰਨੇ, ਉੱਥੇ ਵੀ ਯੁਵਾ ਮੋਰਚਾ ਸਾਡਾ ਝੰਡੇ ਲੈ ਕੇ ਸਭ ਤੋਂ ਅੱਗੇ ਹੋਏਗਾ। ਇਹ ਯੁਵਾ ਮੋਰਚਾ ਸਭ ਤੋਂ ਅੱਗੇ ਹੋਣਾ ਚਾਹੀਦਾ ਹੈ। ਇਹ ਵੀ ਮੈਂ ਗੌਰਵ ਜੀ ਤੁਹਾਡੇ ਕੋਲ ਵਾਅਦਾ ਚਾਹੁੰਦਾ। ਮੈਂ ਇੰਨੀਆਂ ਤੁਹਾਡੇ ਨਾਲ ਗੱਲਾਂ ਕਰਦਾ ਤੁਹਾਡਾ ਵਾਅਦਾ ਲੈ ਕੇ। ਇਹ ਸਾਡਾ ਜੁਝਾਰੂ ਪ੍ਰਧਾਨ ਹੈ, ਮੈਨੂੰ ਪਤਾ ਇਹਨੇ ਮੇਰੀ ਪਿੱਠ ਨਹੀਂ ਲੱਗਣ ਦੇਣੀ। ਇਹ ਮੇਰਾ ਸ਼ੇਰ ਬੱਬਰ ਹੈ, ਇਸ ਕਰਕੇ ਮੈਨੂੰ ਇਹਦੇ ਤੇ ਮਾਣ ਹੈ। ਅੱਗੇ ਵੀ ਇਹਨੇ ਮੈਨੂੰ ਹਮੇਸ਼ਾ ਮੇਰਾ ਜਿੱਥੇ ਮੇਰੀ ਸ਼ਾਨ ਵਧਾਈ ਹੈ, ਅੱਗੇ ਵੀ ਇਹ ਮੇਰੀ ਸ਼ਾਨ ਵਧਾਏਗਾ। ਇੱਕ ਮਹੀਨਾ ਸਾਰੇ ਕੰਮਕਾਰ ਛੱਡ ਕੇ ਇਹ ਮੇਰਾ ਛੋਟਾ ਵੀਰ ਮੈਨੂੰ ਇਸ ਤਰ੍ਹਾਂ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰੀ ਸ਼ਾਨ ਤੇ ਆਨ ਵਧਾਏਗਾ।
ਗੌਰਵ ਗਿੱਲ ਜੀ ਜਿਹੜੇ ਯੂਥ ਦੇ ਪ੍ਰਧਾਨ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਯੂਥ ਸੰਮੇਲਨ ਹੋਇਆ ਔਰ ਸਰਦਾਰ ਤਰਨਜੀਤ ਸੰਧੂ ਜੀ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਦੇ ਕੈਂਡੀਡੇਟ ਨੇ, ਉਹ ਖਾਸ ਤੌਰ ਤੇ ਇੱਥੇ ਆਏ ਨੇ ਔਰ ਯੂਥ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਧ ਚੜ੍ਹ ਕੇ ਬਾਕੀ ਨੌਜਵਾਨਾਂ ਨੂੰ ਨਾਲ ਲੈ ਕੇ ਅਸੀਂ ਵੱਧ ਤੋਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਾਵਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਆ ਜਿਹਦਾ ਹਰ ਕਾਰਿਆਕਰਤਾ ਦੇਸ਼ ਦੀ ਸੇਵਾ 'ਚ ਲੱਗਾ ਆ ਔਰ ਇੱਕ ਇਹੋ ਹੀ ਕਾਰਿਆਕਰਤਾ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਦਾ। ਔਰ ਤਰਨਜੀਤ ਸੰਧੂ ਜੀ ਵੀ ਇੱਕ ਖਾਸ ਮਿਸ਼ਨ ਲੈ ਕੇ ਆਏ ਨੇ ਸਾਡੇ ਅੰਮ੍ਰਿਤਸਰ ਵਾਸਤੇ ਔਰ ਉਹਨਾਂ ਨੇ ਕਿਹਾ ਕਿ ਯੂਥ ਵਾਸਤੇ ਮੈਂ ਇੱਕ ਬਹੁਤ ਵੱਡਾ ਇੱਥੇ ਪ੍ਰੋਜੈਕਟ ਲਿਆਵਾਂਗਾ, ਜਿਹੜੀਆਂ ਇੰਡਸਟਰੀਆਂ ਉੱਥੇ ਲਵਾਵਾਂਗਾ, ਹੋਟਲ ਇੱਥੇ ਖੁਲਵਾਵਾਂਗਾ, ਜਿਹੜਾ ਵਿੱਚ ਯੂਥ ਨੂੰ ਨੌਕਰੀਆਂ ਮਿਲਣਗੀਆਂ, ਯੂਥ ਨੂੰ ਰੁਜ਼ਗਾਰ ਮਿਲੇਗਾ ਔਰ ਯੂਥ ਇੱਥੇ ਜਿਹੜਾ ਉਹ ਵੱਧ ਤੋਂ ਵੱਧ ਕੰਮ ਕਰ ਸਕੇ। ਔਰ ਉਹਨਾਂ ਦਾ ਇੱਕ ਹੋਰ ਮਿਸ਼ਨ ਆ, ਉਹ ਚਾਹੁੰਦੇ ਨੇ ਕਿ ਜਿਹੜੇ ਲੋਕ ਸਾਡੇ ਯੂਥ ਵਿਦੇਸ਼ਾਂ 'ਚ ਗਏ ਨੇ, ਅਸੀਂ ਇੰਨਾ ਰੁਜ਼ਗਾਰ ਇੱਥੇ ਲਿਆ ਦਾਂਗੇ ਤਾਂ ਕਿ ਉਹਨਾਂ ਦਾ ਵੀ ਜਿਹੜਾ ਉਹਨਾਂ ਨੂੰ ਵੀ ਇੱਥੇ ਬੁਲਾ ਕੇ ਇੱਥੇ ਨੌਕਰੀਆਂ ਦਵਾਵਾਂਗੇ, ਕਿਉਂਕਿ ਉਹ ਉੱਥੇ ਜਾ ਕੇ ਬੜੇ ਲੋਕ ਜਾ ਕੇ ਧੱਕੇ ਖਾ ਰਹੇ ਨੇ, ਉਹਨਾਂ ਨੂੰ ਉੱਥੇ ਕੰਮ ਨਹੀਂ ਮਿਲਦਾ, ਲੇਕਿਨ ਫਿਰ ਵੀ ਉੱਥੇ ਬੈਠੇ ਨੇ। ਔਰ ਇਹਨਾਂ ਦਾ ਇੱਕ ਬਹੁਤ ਤਗੜਾ ਮਿਸ਼ਨ ਆ ਕਿ ਇਹ ਅੰਮ੍ਰਿਤਸਰ ਦੀ ਯੂਥ ਨੂੰ ਸੰਭਾਲਣਗੇ, ਅੰਮ੍ਰਿਤਸਰ ਦੇ ਯੂਥ ਨੂੰ ਇੱਥੇ ਕੰਮ ਦਿਵਾਉਣਗੇ ਔਰ ਅੰਮ੍ਰਿਤਸਰ ਨੂੰ ਵਿਕਸਿਤ ਕਰਨਗੇ। ਜੈ ਭਾਰਤ, ਜੈ ਹਿੰਦ।
ਅੱਜ ਸਾਡੇ ਅੰਮ੍ਰਿਤਸਰ 'ਚ ਯੂਥ ਮਿਲਣੀ, ਭਾਰਤੀ ਜਨਤਾ ਪਾਰਟੀ ਦੀ ਯੂਥ ਮਿਲਣੀ ਰੱਖੀ ਗਈ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਲੋਕ ਸਭਾ ਦੇ ਉਮੀਦਵਾਰ ਤਰਨਜੀਤ ਸੰਧੂ ਜੀ, ਉਹਨਾਂ ਦੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਹਰਵਿੰਦਰ ਸੰਧੂ ਜੀ ਤੇ ਪੂਰਵ ਪ੍ਰਦੇਸ਼ ਦੇ ਉਪਾਧਿਅਕਸ਼ ਰਹੇ ਰਕੇਸ਼ ਗਿੱਲ ਜੀ ਪਹੁੰਚੇ ਨੇ।
ਅਸੀਂ ਉਹਨਾਂ ਦਾ ਆਇਆ ਸਵਾਗਤ ਕੀਤਾ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਭਾਰਤੀ ਜਨਤਾ ਅੰਮ੍ਰਿਤਸਰ ਦਾ ਯੂਥ ਵਿੰਗ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਯੂਥ ਵਿੰਗ ਹੈ, ਉਹ ਉਹਨਾਂ ਦੀ ਲੜਾਈ ਤਕੜੇ ਹੋ ਕੇ ਲੜੇਗਾ ਤੇ ਨਾਲ ਹੀ ਉਹਨਾਂ ਦੀ ਜਿੱਤ ਯਕੀਨੀ ਬਣਾਏਗਾ। ਅਸੀਂ ਲੋਕ ਜਿਹੜੇ ਭਾਰਤੀ ਜਨਤਾ ਯੁਵਾ ਮੋਰਚਾ ਦੇ ਨਾਲ ਯੂਥ ਜੁੜਿਆ ਹੋਇਆ, ਇੱਕ ਵਿਚਾਰਧਾਰਾ ਦੇ ਤਹਿਤ ਤਹਿਤ ਜੁੜਿਆ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਦੇ ਨਾਲ ਤੁਰਨ ਵਾਲੇ ਯੂਥ ਦੇ ਉਹ ਨੁਮਾਇੰਦੇ ਆ ਜਿਹੜੇ ਸਮਾਜ 'ਚ ਸੁਧਾਰ ਚਾਹੁੰਦੇ ਆ। ਤੇ ਸਾਡਾ ਇੱਕੋ ਹੀ ਸੁਪਨਾ ਹੈ ਮੇਰੇ ਪੂਰੇ ਯੂਥ ਵਿੰਗ ਦਾ ਕਿ ਸਾਡੇ ਭੈਣ ਭਰਾ ਸ਼ਹਿਰੋਂ ਬਾਹਰ ਨਾ ਜਾਣ, ਦੇਸ਼ੋਂ ਬਾਹਰ ਨਾ ਜਾਣ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲੇ, ਨਸ਼ਾਖੋਰੀ ਖਤਮ ਹੋਏ, ਭ੍ਰਸ਼ਟਾਚਾਰ ਖਤਮ ਹੋਏ। ਤੇ ਸਾਡੇ ਕੈਂਡੀਡੇਟ ਜਿਹੜੇ ਇੱਥੋਂ ਦੇ ਲੋਕ ਸਭਾ ਦੇ ਸੰਧੂ ਸਾਹਿਬ, ਉਹ ਵਿਜ਼ਨ ਲੈ ਕੇ ਆਏ ਨੇ ਕਿ ਮੈਂ ਇੱਥੇ ਐਮ ਐਨ ਸੀ ਕੰਪਨੀਆਂ ਲਿਆਵਾਂਗਾ, ਨਾਲ ਹੀ ਇੱਥੇ ਨਸ਼ਾਖੋਰੀ ਖਤਮ ਕਰਾਵਾਂਗਾ, ਰੁਜ਼ਗਾਰ ਮਿਲੇਗਾ, ਸਪੋਰਟਸ 'ਚ ਵਾਧਾ ਹੋਏਗਾ। ਉਹਨਾਂ ਨੇ ਆਪਣੀ ਕੈਂਪੇਨ ਦੇ ਦੌਰਾਨ ਹੀ ਹੈ ਸਾਨੂੰ ਸਾਰਿਆਂ ਨੂੰ ਵਾਅਦਾ ਕੀਤਾ ਕਿ ਅਗਲਾ ਇੰਟਰਨੈਸ਼ਨਲ ਆਈ ਪੀ ਐਲ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਹੋਏਗਾ। ਅਸੀਂ ਬੇਨਤੀ ਕਰਦੇ ਹਾਂ ਬਾਕੀ ਸਾਰੇ ਯੂਥ, ਸ਼ਹਿਰ ਦੇ ਯੂਥ ਨੂੰ ਤੁਹਾਡੇ ਚੈਨਲ ਰਾਹੀਂ ਕਿ ਸਾਡੇ ਕੈਂਡੀਡੇਟ ਨੂੰ ਵੋਟਾਂ ਪਾ ਵੋਟਾਂ ਪਾ ਕੇ ਕਾਮਯਾਬ ਬਣਾਓ, ਤਾਂ ਜੋ ਅਸੀਂ ਸਾਰੇ ਸਮਾਜ ਦੀ ਜਿਹੜੀ ਹੈ ਨੁਹਾਰ ਬਦਲ ਸਕੀਏ। ਬਾਕੀ ਮੈਂ ਇੱਥੇ ਆਪਣੇ ਆਏ ਵੀਰਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਸਫਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।